ਅੱਜ ਬਣਾਉਂਦੇ ਆ ਜੀ ਸੂਜੀ ਦੇ ਗੋਲਗੱਪੇ ਚਾਟ ਦਹੀਂ ਵਾਲੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸੂਜੀ ਲੈ ਲਈ ਸੀ ਆਪਾਂ ਨੇ ਛਾਣ ਕੇ ਚੰਗੀ ਤਰ੍ਹਾਂ, ਉਹਦੇ ਵਿੱਚ ਪਾ ਲਾਂਗੇ ਮਿਉਣ, ਤੇਲ ਗਰਮ ਕਰਕੇ, ਤੇਲ, ਘਿਓ, ਰਿਫਾਈਂਡ ਵਗੈਰਾ ਤੁਸੀਂ ਕੁਛ ਵੀ ਪਾ ਸਕਦੇ ਹੋ। ਅਤੇ ਉਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ ਆਪਾਂ। ਮਿਉਣ ਮਤਲਬ ਇੱਕ ਕੁਆਂਟਿਟੀ ਹੁੰਦੀ ਹੈ ਉਹਦੀ ਕਿ ਇੰਨਾ ਕੁ ਪਾਉਣਾ, ਜ਼ਿਆਦਾ ਵੀ ਨਹੀਂ ਪਾਉਣਾ ਹੁੰਦਾ, ਥੋੜ੍ਹਾ ਵੀ ਨਹੀਂ ਪਾਉਣਾ ਹੁੰਦਾ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਫਿਰ ਹੱਥ 'ਚ ਮਤਲਬ ਘੁੱਟ ਕੇ, ਮਤਲਬ ਮੁੱਠੀ ਜਿਹੀ ਵੱਟ ਕੇ ਦੇਖ ਲਾਂਗੇ ਕਿ ਇੱਦਾਂ ਬਣਨਾ ਚਾਹੀਦਾ, ਤਾਂ ਸਮਝੋ ਕਿ ਆਪਣਾ ਜਿਹੜਾ ਮਿਉਣ ਹੈ ਆਪਾਂ ਨੇ ਠੀਕ ਯੂਜ਼ ਕੀਤਾ ਉਹ। ਅਤੇ ਉਸ ਤੋਂ ਬਾਅਦ ਜੀ ਆਪਾਂ ਗੁਨਗੁਨਾ ਜਿਹਾ ਪਾਣੀ, ਮਤਲਬ ਥੋੜ੍ਹਾ ਘੱਟ ਗਰਮ ਪਾਣੀ ਲੈ ਕੇ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਆਟੇ ਦੀ ਤਰ੍ਹਾਂ ਗੁੰਨ ਲਵਾਂਗੇ ਇਹਨੂੰ। ਇਹਨੂੰ ਆਪਾਂ ਇਸ ਹਿਸਾਬ ਨਾਲ ਗੁੰਨਾਂਗੇ ਕਿ ਇਹ ਨਾ ਜ਼ਿਆਦਾ ਮਤਲਬ ਸਖਤ ਹੋਣਾ ਚਾਹੀਦਾ, ਨਾ ਜ਼ਿਆਦਾ ਗਾਠਾ ਹੋਣਾ ਚਾਹੀਦਾ ਅਤੇ ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ। ਇਹ ਨਾਰਮਲ ਜਿਹਾ ਆਟਾ ਗੁੰਨਣਾ ਆਪਾਂ ਨੇ ਚੰਗੀ ਤਰ੍ਹਾਂ ਨਾਲ, ਹਥੇਲੀ ਦੇ ਨਾਲ ਮਸਲ ਮਸਲ ਕੇ ਜਿਹੜਾ ਆਟਾ ਆਪਾਂ ਨੇ ਗੁੰਨਣਾ। ਇਹ ਗੁੰਨ ਕੇ ਇਹਨੂੰ 15-20 ਮਿੰਟ ਦੀ ਰੈਸਟ 'ਤੇ ਆਪਾਂ ਰੱਖ ਦੇਵਾਂਗੇ। ਅਤੇ ਮੈਂ ਗੁੰਨ ਲਿਆ ਸੀ ਜੀ ਇੱਥੇ ਕਿਚਨ ਟਾਵਲ ਦੇ ਕੇ ਉੱਪਰ ਤੋਂ ਮੈਂ ਇੱਕ ਢੱਕਣ ਦੇ ਨਾਲ ਢੱਕ ਦਿੱਤਾ ਸੀਗਾ ਇਹਨੂੰ 20 ਕੁ ਮਿੰਟ ਵਾਸਤੇ। ਅਤੇ ਫਿਰ 20 ਮਿੰਟ ਹੋ ਗਏ ਸੀ ਜੀ। 20 ਮਿੰਟ ਬਾਅਦ ਮੈਂ ਇਹਨੂੰ ਦੁਬਾਰੇ ਲਿੱਤਾ ਅਤੇ ਹੱਥ ਨੂੰ ਤੇਲ ਲਾ ਕੇ ਚੰਗੀ ਤਰ੍ਹਾਂ ਨਾਲ, ਚੱਕਲੇ ਪਰ ਤੇਲ ਲਾ ਕੇ ਚੰਗੀ ਤਰ੍ਹਾਂ ਨਾਲ ਆਪਣੀ ਹਥੇਲੀ ਨਾਲ ਇਹਨੂੰ ਮਤਲਬ ਚੰਗੀ ਤਰ੍ਹਾਂ ਕੁੱਟ-ਕੁੱਟ ਕੇ ਐਨ ਮਸਲਣਾ ਹੈ। ਜਿੰਨਾ ਆਪਣਾ ਆਟਾ ਵਧੀਆ ਲੱਗਿਆ ਹੋਊਗਾ, ਉਨੇ ਆਪਣੇ ਗੋਲ ਗੱਪੇ ਵਧੀਆ ਫੁੱਲ ਕੇ ਬਣਨਗੇ। ਜੇ ਆਪਣਾ ਆਟਾ ਨਹੀਂ ਸਹੀ ਹੈਗਾ ਤਾਂ ਗੋਲ ਗੱਪੇ ਜਿਹੜੇ ਤੁਹਾਡੇ ਨਹੀਂ ਫੁੱਲਣਗੇ। ਤਾਂ ਇਸ ਕਰਕੇ ਆਟਾ ਆਪਾਂ ਧਿਆਨ ਨਾਲ ਲਗਾਉਣਾ ਹੈ। ਪਾਣੀ ਦੀ ਕੁਆਂਟਿਟੀ ਹੌਲੀ ਹੌਲੀ, ਮਤਲਬ ਘੱਟ ਪਾਣੀ ਪਾਉਣਾ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਨੇ ਗੁੰਨਣਾ ਆਟਾ, ਇੱਕਦਮ ਜ਼ਿਆਦਾ ਪਾਣੀ ਨਹੀਂ ਪਾਉਣਾ। ਉਹ ਤੋਂ ਬਾਅਦ ਫਿਰ ਆਪਾਂ ਇਹਨਾਂ ਦੇ ਥੋੜ੍ਹੇ ਛੋਟੇ ਛੋਟੇ ਮੈਂ ਗੋਲੀਆਂ ਜਿਹੇ ਬਣਾ ਕੇ ਰੱਖ ਲਿੱਤੀਆਂ ਸੀਗੀਆਂ। ਫਿਰ ਇਕੱਠੇ ਬਾਅਦ ਵਿੱਚ ਆਪਾਂ ਇਹਨੂੰ ਲੋਈਆਂ ਬਣਾ ਕੇ ਇਹਦੀਆਂ ਮਤਲਬ ਪੇੜਾ ਜਿਹਾ ਬਣਾ ਕੇ ਫਿਰ ਵੇਲ ਲਵਾਂਗੇ। ਸਾਰੇ ਇੱਦਾਂ ਛੋਟੇ ਛੋਟੇ ਜਿਹੜੇ ਮੈਂ ਇਹਦੇ ਟੁਕੜੇ ਆ ਉਹ ਕਰਕੇ ਰੱਖ ਲਿੱਤੇ ਸੀਗੇ। ਅਤੇ ਹੁਣ ਇਹਨੂੰ ਹੱਥਾਂ ਦੇ ਨਾਲ ਗੋਲ ਗੋਲ ਕਰਕੇ, ਜਿੱਦਾਂ ਆਪਾਂ ਪੇੜਾ ਬਣਾਉਂਦੇ ਰੋਟੀ ਦੇ ਲਈ, ਉੱਦਾਂ ਛੋਟੇ ਛੋਟੇ ਕੱਟ ਕਰਨੇ ਆਪਾਂ ਨੇ। ਇਹ ਬਹੁਤੇ ਜ਼ਿਆਦਾ ਬੜੇ ਸਾਈਜ਼ ਨਹੀਂ ਰੱਖਣੇ ਇਹਨਾਂ ਦੇ। ਸਾਰੇ ਇੱਕਦਮ ਮੈਂ ਜਿਹੜੇ ਇਹ ਪੇੜੇ ਆ ਬਣਾ ਕੇ ਰੱਖ ਲੂੰਗੀ। ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਇਹਨੂੰ ਚੱਕਲੇ ਦੇ ਨਾਲ ਵੇਲਾਂਗੇ। ਵੇਲ ਕੇ ਮੈਂ ਪਾ ਦਿੱਤੇ ਸੀਗੇ ਜੀ ਵਿੱਚ। ਫਿਰ ਆਪਣਾ ਜਿਹੜਾ ਤੇਲ ਮੈਂ ਗਰਮ ਕਰ ਲਿੱਤਾ ਸੀਗਾ, ਐਨ ਤੇਜ਼ ਗਰਮ ਕਰਾਂਗੇ ਤੇਲ ਆਪਾਂ। ਉਹਦੇ ਵਿੱਚ ਆਪਾਂ ਪਾ ਦਿੱਤੇ ਸੀਗੇ, ਆਪਾਂ ਓਵਲ ਦੀ ਸ਼ੇਪ 'ਚ ਵੇਲੇ ਸੀਗੇ ਇਹ। ਅਤੇ ਦੇਖੋ ਤੁਸੀਂ ਕਿੰਨੇ ਸੋਹਣੇ ਐਨ ਫੁੱਲ ਕੇ ਜਿਹੜੇ ਆਪਣੇ ਤਿਆਰ ਹੋ ਗਏ ਆ ਗੋਲ ਗੱਪੇ ਉਹ, ਦੇਖੋ। ਅਤੇ ਬਾਕੀ ਆਪਾਂ ਹੁਣ ਇਹਨੂੰ ਤੇਜ਼ ਗੈਸ 'ਤੇ ਪਕਾ ਕੇ ਫਿਰ ਆਪਾਂ ਕੱਢ ਲਵਾਂਗੇ। ਅਤੇ ਜਿਹੜਾ ਅਗਲਾ ਪੂਰਾ ਮੈਂ ਉਹ ਵੀ ਪਾ ਦੇਵਾਂਗੀ ਨਾਲ ਹੀ। ਫਿਰ ਸਾਰੇ ਆਪਾਂ ਇੱਕ ਜਿਹੜੇ ਇਕੱਠੇ ਮਤਲਬ ਕਰਕੇ ਵੇਲ ਕੇ ਰੱਖ ਲੈਂਦੇ ਨਾ, ਤਾਂ ਉਹਦੇ ਨਾਲ ਆਪਾਂ ਛੇਤੀ ਬਣਾ ਲੈਂਦੇ ਹਾਂ।
ਤੇ ਦੇਖੋ ਜੀ, ਆਪਣੇ ਗੋਲ ਗੱਪੇ ਜਿਹੜੇ ਉਹ ਬਣ ਕੇ ਤਿਆਰ ਹੈ। ਹੁਣ ਆਪਾਂ ਚਾਟ ਤਿਆਰ ਕਰਾਂਗੇ। ਤੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਉੱਪਰੋਂ ਤੋੜ ਕੇ, ਭੰਨ ਕੇ ਗੋਲ ਗੱਪਿਆਂ ਨੂੰ, ਫਿਰ ਆਪਾਂ ਵਿੱਚ ਜਿਹੜਾ ਸਮਾਨ ਫਿਲ ਕਰਨਾ ਆਪਣਾ ਉਹ ਕਰਾਂਗੇ। ਇਹਦੇ ਵਿੱਚ ਜੀ ਮੈਂ ਆਲੂਆਂ ਦੀ ਸਟਫਿੰਗ ਪਈ ਸੀ ਮੇਰੇ ਕੋਲ। ਤੁਸੀਂ ਆਲੂਆਂ ਦੇ ਨਾਲ ਛੋਲੇ ਬੋਇਲ ਕਰਕੇ ਰੱਖੇ ਹੁੰਦੇ ਘਰੇ, ਉਹ ਵੀ ਪਾ ਸਕਦੇ ਆ। ਤੇ ਆਪਾਂ ਚਾਟ ਮਸਾਲਾ, ਕਾਲੀ ਮਿਰਚ ਪਾਊਡਰ ਤੇ ਭੁੰਨਿਆ ਹੋਏ ਜੀਰੇ ਦਾ ਪਾਊਡਰ, ਚਾਟ ਮਸਾਲਾ, ਹਰੀ ਚਟਣੀ ਤੇ ਲਾਲ ਚਟਣੀ, ਇਹ ਸਾਰੀਆਂ ਆਪਾਂ ਜਿਹੜੀਆਂ ਇਹਦੇ ਵਿੱਚ ਯੂਜ਼ ਕਰਾਂਗੇ। ਇੱਥੇ ਮੈਂ ਆਲੂ ਫਿਲ ਕਰਤੇ ਸੀ ਤੇ ਇੱਕ ਮਿੱਠਾ ਦਹੀਂ, ਇਹ ਮੈਂ ਕਾਲਾ ਲੂਣ ਪਾ ਦਿੱਤਾ। ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਕੇ ਆਪਾਂ ਮਿੱਠਾ ਕਰ ਲੈਣਾ ਹੈ, ਉਹ ਆਪਾਂ ਇਹਦੇ ਵਿੱਚ ਯੂਜ਼ ਕਰਾਂਗੇ। ਤੇ ਹੁਣ ਮੈਂ ਪਾਵਾਂਗੀ ਚਾਟ ਮਸਾਲਾ ਥੋੜ੍ਹਾ ਥੋੜ੍ਹਾ, ਕੱਲੇ ਕੱਲੇ ਵਿੱਚ ਚਾਟ ਮਸਾਲਾ ਭਰ ਦੇਵਾਂਗੇ ਆਪਾਂ ਆਪਣੇ ਟੇਸਟ ਦੇ ਹਿਸਾਬ ਦੇ ਨਾਲ, ਜਿਸ ਤਰ੍ਹਾਂ ਤੁਸੀਂ ਖਾਂਦੇ ਆ। ਤੇ ਜਿਹੜਾ ਮਿੱਠਾ ਦਹੀਂ ਬਣਾ ਕੇ ਰੱਖਿਆ ਸੀ ਆਪਾਂ ਨੇ ਚੀਨੀ ਪਾ ਕੇ, ਉਹ ਦਹੀਂ ਜਿਹੜਾ ਉਹ ਪਾ ਦੇਵਾਂਗੇ ਥੋੜ੍ਹਾ ਥੋੜ੍ਹਾ, ਬਾਕੀ ਬਾਅਦ ਚੋਂ ਪਾਵਾਂਗੇ। ਤੇ ਚਲੋ ਜੀ, ਇਹ ਤੋਂ ਬਾਅਦ ਆਪਾਂ ਅੱਗੇ ਥੋੜ੍ਹੀ ਥੋੜ੍ਹੀ ਜਿਹੜੀ ਇਹ ਮੈਂ ਚਟਣੀ ਪਾਈ ਸੀਗੀ, ਇਹ ਮੈਂ ਹਰੀ ਚਟਨੀ ਘਰੇ ਬਣਾਈ ਸੀਗੀ, ਇਹਦੀ ਵੀ ਵੀਡੀਓ ਮੈਂ ਜਲਦੀ ਸ਼ੇਅਰ ਕਰੂੰਗੀ ਤੁਹਾਡੇ ਨਾਲ। ਧਨੀਆ, ਹਰੀ ਮਿਰਚ, ਲਸਣ, ਅਦਰਕ, ਦਹੀਂ ਪਾ ਕੇ ਚਟਣੀ ਬਣਾਈ ਸੀਗੀ, ਬਹੁਤ ਟੇਸਟੀ ਬਣਦੀ ਹੈ। ਤੇ ਇਮਲੀ ਵਾਲੀ ਚਟਣੀ ਵੀ ਮੇਰੀ ਮਿੱਠੀ ਖਤਮ ਹੋਈ ਹੋਈ ਸੀ ਤੇ ਮੈਂ ਉਹਦੇ ਦੀ ਜਗ੍ਹਾ ਕੈਚਅਪ ਫਿਰ ਯੂਜ਼ ਕਰੀ ਤੇ ਕੈਚਅਪ ਪਾ ਦਿੱਤੀ ਸੀਗੀ, ਹਰੀ ਚਟਨੀ ਪਾ ਦਿੱਤੀ ਸੀਗੀ, ਉੱਪਰੋਂ ਫਿਰ ਦਹੀਂ ਪਾ ਦਿੰਦੇ ਆ ਥੋੜ੍ਹਾ ਥੋੜ੍ਹਾ। ਬਹੁਤ ਸੋਹਣੇ, ਬਹੁਤ ਟੇਸਟੀ ਬਣ ਕੇ ਜਿਹੜੇ ਗੋਲਗੱਪੇ ਆਪਣੇ ਤਿਆਰ ਹੁੰਦੇ ਆ ਜੀ। ਤੇ ਘਰ ਦੇ ਬਣਾਏ ਦਾ ਆਪਾਂ ਨੂੰ ਪਤਾ ਵੀ ਹੁੰਦਾ ਕਿ ਆਪਾਂ ਕੀ ਕੀ ਯੂਜ਼ ਕਰ ਰਹੇ ਹਾਂ ਵਿੱਚ, ਮਤਲਬ ਸਾਫ਼ ਤਰੀਕੇ ਨਾਲ ਆਪਾਂ ਤਿਆਰ ਕਰਦੇ ਹਾਂ, ਬਣਾਉਂਦੇ ਹਾਂ। ਪਿਆਜ਼ ਪਾ ਦਿੱਤੇ ਸੀਗੇ ਥੋੜ੍ਹਾ ਥੋੜ੍ਹਾ, ਚਾਟ ਮਸਾਲਾ ਮੈਂ ਹੋਰ ਪਾ ਦਿੱਤਾ ਸੀਗਾ ਉੱਪਰ। ਤੇ ਲਾਈਕ ਜ਼ਰੂਰ ਕਰਦੇ ਕਰੋ ਜੀ ਵੀਡੀਓ ਨੂੰ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਵਧੀਆ ਜਿਹਾ, ਵਧੀਆ ਲੱਗਦਾ ਜਦ ਤੁਸੀਂ ਕਮੈਂਟ ਕਰਦੇ ਹੋ ਜੀ। ਤੇ ਹਰੀ ਚਟਣੀ ਪਾ ਦੇਵਾਂਗੇ ਆਪਾਂ ਹੋਰ ਥੋੜ੍ਹੀ ਥੋੜ੍ਹੀ ਉੱਪਰ, ਮਤਲਬ ਵਧੀਆ ਲੱਗਦੀ ਹੈ ਪਾਈ ਹੋਈ ਜਿਹੜੀ ਵੀ। ਥੋੜ੍ਹਾ ਥੋੜ੍ਹਾ ਦਹੀਂ ਪਾ ਦੇਵਾਂਗੀ ਹੋਰ ਮੈਂ ਇੱਥੇ, ਤੇ ਥੋੜ੍ਹੀ ਜਿਹੀ ਪਾ ਦੇਵਾਂਗੇ ਕੈਚਅਪ ਫਿਰ। ਜਿਹੜੀ ਇਹਦੀ ਲੁੱਕ ਹੈ, ਮਤਲਬ ਜਿੰਨੀ ਚੀਜ਼ ਵਧੀਆ ਦੇਖਣ 'ਚ ਲੱਗਦੀ ਹੈ ਉਨੀ ਵਧੀਆ ਫਿਰ ਖਾਣ 'ਚ ਹੁੰਦੀ ਹੈ। ਉਹ ਜਿਹੜੀ ਵਧੀਆ ਲੱਗਦੀ ਹੈ ਦੇਖਣ ਨੂੰ, ਉਹ ਖਾਣ 'ਚ ਵੀ ਵਧੀਆ ਹੁੰਦੀ। ਹਰੀ ਚਟਨੀ ਪਾ ਦਿੱਤੀ ਸੀਗੀ। ਦੇਖੋ ਤੁਸੀਂ, ਆਪਣੀ ਪਲੇਟ ਹੈ ਜਿਹੜੀ ਉਹ ਤਿਆਰ ਹੈ ਜੀ। ਸਾਰੇ ਜਣੇ ਬਣਾ ਕੇ ਜ਼ਰੂਰ ਖਾਇਓ, ਘਰੇ ਬਣਾ ਕੇ ਖਿਲਾਇਓ ਬੱਚਿਆਂ ਨੂੰ। ਸ਼ੁੱਧ ਤੇ ਸਾਫ਼ ਹੁੰਦੇ ਜਿਹੜੇ ਆਪਾਂ ਘਰ ਬਣਾਉਂਦੇ ਹਨ। ਦੇਖੋ ਕਿੰਨੀ ਸੋਹਣੀ ਲੱਗਦੀ ਹੈ ਪਲੇਟ। ਇੱਕ ਪਲੇਟ ਹੋਰ ਤਿਆਰ ਕਰ ਲਈ ਸੀ ਜੀ ਆਪਾਂ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ, ਬਾਏ।